ਮਹਾਰਾਣੀ ਪ੍ਰਨੀਤ ਕੌਰ ਜਿਵੇਂ ਹੀ ਹਲਕਾ ਘਨੌਰ ਦੇ ਪਿੰਡ ਸੇਹਰੇ ਵਿਖੇ ਪਹੁੰਚਦੇ ਨੇ, ਜਿਵੇਂ ਵੀ ਵਾਪਰੀ ਉਹ ਘਟਨਾ, ਜਿਹੜੀ ਇਹ ਘਟਨਾਕ੍ਰਮ BJP ਦੇ ਮੈਂ ਸਮਝਦਾ ਕਿ ਗੁੰਡਿਆਂ ਵੱਲੋਂ ਕੀਤਾ ਗਿਆ। ਕਿਸਾਨ ਜਥੇਬੰਦੀਆਂ ਦੀ ਅਗਵਾਈ ਦੇ ਵਿੱਚ ਮੈਂ ਸਮਝਦਾ ਕਿ ਵੱਡੇ ਸੰਘਰਸ਼ ਵੱਲ ਜਾਊਗਾ। ਉਹ ਉਹਨਾਂ ਦੇ ਸਵਾਲ ਸੀਗੇ ਜਿਹੜੇ ਉਹ ਮਹਾਰਾਣੀ ਪ੍ਰਨੀਤ ਕੌਰ ਤੋਂ ਪੁੱਛਣਾ ਚਾਹੁੰਦੇ ਸੀ। ਕਿਸਾਨਾਂ ਦੇ ਨਾਲ ਧੱਕੇ ਮਚਾਈ ਕੀਤੀ। ਹਾਲਾਂਕਿ ਕਿਸਾਨ ਕੋਈ ਬਹੁਤੇ ਉੱਥੇ ਉਹਦੇ ਵੱਡੀ ਮਾਤਰਾ ਵਿੱਚ ਵੀ ਨਹੀਂ ਸਨ, ਕੋਈ ਗਿਣ ਮਿੱਥ ਕੇ ਵੀ ਨਹੀਂ, ਕੋਈ ਪਲੈਨਿੰਗ ਨਾਲ ਸੀਗਾ। ਤਾਂ ਉਹਨਾਂ ਨੇ ਸੋਚਿਆ ਕਿ ਚਲੋ ਸਾਡਾ ਹੱਕ ਬਣਦਾ ਹੈ ਸਵਾਲ ਪੁੱਛਣ ਦਾ, ਪਰ ਉੱਥੇ ਜਿਵੇਂ ਉਹਨਾਂ ਨੂੰ ਧੱਕੇ ਮਾਰੇ ਗਏ, ਜਿਵੇਂ ਚੱਕ ਚੱਕ ਪਰਾਂ ਸਿੱਟਿਆ ਗਿਆ, ਸੋ ਧੱਕਾ ਮੁੱਕੀ ਦੇ ਵਿੱਚ ਕਿਸਾਨ ਆਗੂ ਸਾਡੇ ਵੱਡੇ ਵੀਰ ਸੁਰਿੰਦਰਪਾਲ ਸਿੰਘ ਜੀ ਆਕੜੀ ਡਿੱਗੇ ਤੇ ਡਿੱਗ ਕੇ ਉਹਨਾਂ ਦੇ ਉਹਨੂੰ ਪੋਸਟਮਾਰਟਮ ਤੈਅ ਹੋਊਗਾ ਕਿ ਮਣਕਾ ਟੁੱਟਿਆ ਗਰਦਨ ਦਾ, ਕੋਈ ਕੁਝ ਕਹਿੰਦਾ। ਬੜੀ ਮੰਦਭਾਗੀ ਘਟਨਾ ਅੱਜ ਵਾਪਰੀ ਆ। ਮੇਰੇ ਪਿੰਡ ਤੋਂ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਤੇ ਨਾਲ ਲੱਗਦੇ ਪਿੰਡ ਦੇ ਸਾਡੇ ਪਰਿਵਾਰਕ ਮੈਂਬਰ ਸੀਗੇ ਸੁਰਿੰਦਰਪਾਲ ਸਿੰਘ ਜੀ ਆਕੜੀ, ਜਿਹਨਾਂ ਨੂੰ ਅਸੀਂ ਪਿਆਰ ਨਾਲ ਆਕੜੀ ਸਾਹਿਬ ਕਹਿੰਦੇ ਸੀ। ਬਹੁਤ ਲੰਬਾ ਸਮਾਂ ਉਹਨਾਂ ਨੇ ਕਿਸਾਨ ਸੰਘਰਸ਼ 'ਚ ਵੀ ਜਿਹੜੀ ਹੈ ਜ਼ਿੰਮੇਵਾਰੀ ਸਮਝਦੇ ਹੋਏ ਸੰਘਰਸ਼ ਕੀਤਾ। ਕਿਸਾਨ ਜਥੇਬੰਦੀ ਜਥੇਬੰਦੀ ਦੇ ਵਿੱਚ ਵੀ ਰਹਿ ਕੇ ਕੰਮ ਕਰ ਰਹੇ ਸੀ ਤੇ ਨਾਲ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵੀ ਮੈਂਬਰ ਸਨ। ਅੱਜ ਸਵੇਰੇ ਮਹਾਰਾਣੀ ਪ੍ਰਨੀਤ ਕੌਰ ਜਿਵੇਂ ਹੀ ਹਲਕਾ ਘਨੌਰ ਦੇ ਪਿੰਡ ਸੇਹਰੇ ਵਿਖੇ ਪਹੁੰਚਦੇ ਨੇ, ਕਿਉਂਕਿ ਇਹਨਾਂ ਪਿੰਡਾਂ ਦੇ ਵਿੱਚ ਖਾਸ ਤੌਰ ਤੇ ਕਈ ਪਿੰਡਾਂ ਦੀਆਂ ਜ਼ਮੀਨਾਂ ਘੱਟ ਰੇਟ ਤੇ ਐਕਵਾਇਰ ਕਾਂਗਰਸ ਦੇ ਵੇਲੇ ਕੀਤੀਆਂ ਗਈਆਂ, ਉਹਦਾ ਵੀ ਕਿਸਾਨਾਂ ਨੂੰ ਗੁੱਸਾ ਸੀ, ਜਿਹੜੀਆਂ ਕਿ ਕੈਪਟਨ ਦੇ ਸਰਕਾਰ ਵੇਲੇ ਹੋਈਆਂ ਨੇ। ਅਤੇ ਇੱਥੋਂ ਹੀ ਇਸ ਹਲਕੇ ਦੇ ਵਿੱਚ ਹੀ, ਘਨੌਰ ਹਲਕੇ ਦੇ ਵਿੱਚ ਹੀ ਸੰਭੂ ਜਿਹੜਾ ਉਹ ਮੋਰਚਾ ਲੱਗਿਆ ਹੋਇਆ ਕਿਸਾਨਾਂ ਦਾ, ਕਿਉਂਕਿ ਜਦੋਂ ਕਿਸਾਨ ਹੁਣ ਦੂਜੀ ਵਾਰ ਆਪਣੇ ਹੱਕਾਂ ਨੂੰ ਲੈ ਕੇ ਦਿੱਲੀ ਵੱਲ ਜਾ ਰਹੇ ਸੀ ਤਾਂ ਇਹ ਹਲਕਾ ਘਨੌਰ ਹੀ ਪੈਂਦਾ, ਸ਼ੰਭੂ ਜਿੱਥੇ ਮੋਰਚਾ ਲੱਗਿਆ ਹੋਇਆ, ਜਿੱਥੇ ਆਪਾਂ ਦੇਖਿਆ ਕਿ ਕਿਵੇਂ ਡਰੋਨ ਦੇ ਰਾਹੀਂ ਹਮਲੇ ਕਰਕੇ ਹਰਿਆਣਾ ਸਰਕਾਰ ਨੇ ਉੱਥੇ ਜਿਹੜਾ ਕਿਸਾਨਾਂ ਦੇ ਨਾਲ ਤਸ਼ੱਦਦ ਕੀਤਾ। ਸੋ ਇਹ ਘਨੌਰ ਹਲਕੇ ਦਾ ਹੀ ਇਹ ਪਿੰਡ ਸੀ, ਤਾਂ ਸੁਭਾਵਿਕ ਗੱਲ ਹੈ ਕਿ ਇੱਥੇ ਕਿਸਾਨਾਂ ਨੇ ਆਪਣੇ ਸਵਾਲ ਪੁੱਛਣੇ ਸੀ। ਅਸੀਂ ਅੰਦਰ ਹੁਣ ਕਿਸਾਨ ਆਗੂਆਂ ਨਾਲ ਵੀ ਮੁਲਾਕਾਤ ਕਰਕੇ ਆਏ ਹਾਂ, ਪਰਿਵਾਰਕ ਮੈਂਬਰ ਨਾਲ ਵੀ ਮੁਲਾਕਾਤ ਕਰਕੇ ਆਏ ਹਾਂ, ਕਿਉਂਕਿ ਸਾਡੇ ਪਰਿਵਾਰਕ ਮੈਂਬਰ ਹੀ ਸਨ ਆਕੜੀ ਸਾਹਿਬ। ਉਹਨਾਂ ਸਪਸ਼ਟ ਸੀ ਕਿ ਅਸੀਂ ਸਿਰਫ ਸਵਾਲ ਪੁੱਛਣੇ ਸੀ ਕਿ ਆਹ ਹਲਕੇ ਦੇ ਵਿੱਚ ਹੀ ਤੁਸੀਂ ਸ਼ੰਭੂ ਵਿਖੇ ਜਿਹੜਾ ਕੰਧ ਕਰੀ ਆ ਦਿੱਲੀ ਨੂੰ ਜਾਣ ਤੋਂ, ਉਹ ਕਿਉਂ ਕੀਤੀ ਆ? ਤੇ ਜੇ ਤੁਸੀਂ ਉਹ ਕੰਧਾਂ ਨਹੀਂ ਚੁਕਵਾ ਸਕਦੇ ਤੇ ਤੁਹਾਡੀ ਭਾਈ ਤੁਹਾਡੀ ਹੀ ਪਾਰਟੀ ਹਰਿਆਣੇ ਦੇ ਵਿੱਚ BJP ਦੀ ਸਰਕਾਰ ਹੈ, ਕੇਂਦਰ 'ਚ BJP ਸਰਕਾਰ ਹੈ, ਜੋ ਤਸ਼ੱਦਦ ਉਹਨਾਂ ਨੇ ਸਾਡੇ ਤੇ ਢਾਇਆ, ਉਹ ਉਹਨਾਂ ਦੇ ਸਵਾਲ ਸੀਗੇ ਜਿਹੜੇ ਉਹ ਮਹਾਰਾਣੀ ਪ੍ਰਨੀਤ ਕੌਰ ਤੋਂ ਪੁੱਛਣਾ ਚਾਹੁੰਦੇ ਸੀ। ਪਰ ਉਹਨਾਂ ਦੇ ਨਾਲ ਆਏ ਹੋਏ ਕੁਝ ਲੋਕਾਂ ਨੇ ਉੱਥੇ ਜਿਹੜੀ ਆ ਗੁੰਡਾਗਰਦੀ ਕੀਤੀ, ਕਿਸਾਨਾਂ ਦੇ ਨਾਲ ਧੱਕੇ ਵਿਛਾਈ ਕੀਤੀ। ਹਾਲਾਂਕਿ ਕਿਸਾਨ ਕੋਈ ਬਹੁਤੇ ਉੱਥੇ ਉਹਦੇ ਵੱਡੀ ਮਾਤਰਾ ਵਿੱਚ ਵੀ ਨਹੀਂ ਸਨ, ਕੋਈ ਗਿਣ ਮਿੱਥ ਕੇ ਵੀ ਨਹੀਂ, ਕੋਈ ਪਲੈਨਿੰਗ ਨਾਲ ਸੀਗਾ। ਤਾਂ ਉਹਨਾਂ ਨੇ ਸੋਚਿਆ ਕਿ ਚਲੋ ਸਾਡਾ ਹੱਕ ਬਣਦਾ ਹੈ ਸਵਾਲ ਪੁੱਛਣ ਦਾ, ਸ਼ਾਂਤਮਈ ਤਰੀਕੇ ਨਾਲ ਉਹ ਸਵਾਲ ਪੁੱਛ ਰਹੇ ਸੀ। ਪਰ ਉੱਥੇ ਜਿਵੇਂ ਉਹਨਾਂ ਨੂੰ ਧੱਕੇ ਮਾਰੇ ਗਏ, ਜਿਵੇਂ ਚੱਕ ਚੱਕ ਪਰਾਂ ਸਿੱਟਿਆ ਗਿਆ, ਸੋ ਧੱਕਾ ਮੁੱਕੀ ਦੇ ਵਿੱਚ ਕਿਸਾਨ ਆਗੂ ਸਾਡੇ ਵੱਡੇ ਵੀਰ ਸੁਰਿੰਦਰਪਾਲ ਸਿੰਘ ਜੀ ਆਕੜੀ ਡਿੱਗੇ ਤੇ ਡਿੱਗ ਕੇ ਉਹਨਾਂ ਦੇ ਹੁਣ ਉਹ ਪੋਸਟਮਾਰਟਮ ਤੈਅ ਹੋਊਗਾ ਕਿ ਮਣਕਾ ਟੁੱਟਿਆ ਗਰਦਨ ਦਾ, ਕੋਈ ਕੁਝ ਕਹਿੰਦਾ, ਕੋਈ ਕਹਿੰਦਾ ਵੀ ਧੱਕਾ ਦਿਲ ਤੇ ਵੱਜਿਆ, ਕੋਈ ਕਹਿੰਦਾ ਪਿੱਛੇ ਨੂੰ ਸਿਰ ਤੇ ਲੱਗਣਾ। ਜਿਹੜੇ ਨਾਲ ਉੱਥੇ ਸ਼ਾਮਲ ਸੀਗੇ ਕਿਸਾਨ ਆਗੂ ਦੱਸਦੇ ਨੇ। ਜਿਵੇਂ ਵੀ ਵਾਪਰੀ ਉਹ ਘਟਨਾ, ਜਿਹੜੀ ਇਹ ਘਟਨਾਕ੍ਰਮ BJP ਦੇ ਮੈਂ ਸਮਝਦਾ ਕਿ ਗੁੰਡਿਆਂ ਵੱਲੋਂ ਕੀਤਾ ਗਿਆ। ਹੁਣ ਪਰਿਵਾਰ ਦੀ ਉੱਥੇ ਪ੍ਰੈਸ ਕਾਨਫਰੰਸ ਹੁਣ ਜਲਦੀ ਹੋਣ ਸ਼ਾਇਦ ਸ਼ੁਰੂ ਹੋ ਹੀ ਗਈ ਮੈਨੂੰ ਲੱਗਦਾ। ਅਸੀਂ ਮਿਲ ਕੇ ਆਏ ਹਾਂ, ਅਸੀਂ ਮਿਲ ਕੇ ਵੀ ਆਏ ਹਾਂ ਅੰਦਰ ਪਰਿਵਾਰ ਨੂੰ। ਉਹਨਾਂ ਦਾ ਸਪਸ਼ਟ ਰੂਪ ਵਿੱਚ ਕਹਿਣਾ ਕਿ ਜਦੋਂ ਤੱਕ ਸਾਡੇ ਬਿਆਨਾਂ ਦੇ ਆਧਾਰ ਤੇ ਪਰਚਾ ਦਰਜ ਨਹੀਂ ਹੁੰਦਾ ਤਾਂ ਸ਼ਹੀਦ ਕਿਸਾਨ ਸੁਰਿੰਦਰਪਾਲ ਸਿੰਘ ਆਕੜੀ ਜਿਹੜੀ ਮ੍ਰਿਤਕ ਦੇਹ ਜਿਹੜੀ ਇੱਥੇ ਸਿਵਲ ਹਸਪਤਾਲ ਰਾਜਪੁਰੇ ਵਿਖੇ ਰੱਖੀ ਹੋਈ ਆ, ਉਹਦਾ ਨਾ ਤਾਂ ਪੋਸਟਮਾਰਟਮ ਕਰਾਇਆ ਜਾਊਗਾ ਤੇ ਨਾ ਹੀ ਉਹਨੂੰ ਘਰ ਲੈ ਕੇ ਜਾਇਆ ਜਾਊਗਾ, ਨਾ ਹੀ ਉਹਦਾ ਸੰਸਕਾਰ ਕੀਤਾ ਜਾਊਗਾ। ਸੋ ਇਹ ਸੰਘਰਸ਼ ਜਾਰੀ ਆ। ਸਾਰੀਆਂ ਮੈਂ ਸਮਝਦਾ ਕਿ ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ, ਸਾਰਾ ਇਲਾਕਾ ਇੱਥੇ ਸੋਗਮਈ ਲਹਿਰ ਦੇ ਵਿੱਚ ਡੁੱਬਿਆ ਹੋਇਆ ਤੇ ਪਹੁੰਚਿਆ ਹੋਇਆ ਤੇ ਪ੍ਰਸ਼ਾਸਨ ਨੂੰ ਬਣਦੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ। ਪਰ ਹਾਲਾਂਕਿ ਕੋਈ ਆਸ ਵਾਲੀ ਲੱਗਦੀ ਨਹੀਂ, ਕਿਉਂਕਿ ਪਹਿਲਾਂ ਵੀ ਜੋ ਗੋਲੀਆਂ ਨਾਲ ਕਿਸਾਨ ਦੀ, ਇੱਕ ਸਾਡੇ ਨੌਜਵਾਨ ਦੀ ਸ਼ਹੀਦੀ ਹੋਈ ਸੀ, ਉਹਦੇ ਵਿੱਚ ਵੀ ਇਹਨਾਂ ਨੇ ਗੋਲ ਮੋਲੀ ਜਿਹੜਾ ਪਰਚਾ ਦਰਜ ਕੀਤਾ ਸੀ। ਸੋ ਇੱਥੇ ਹੁਣ ਕਿੱਦਾਂ ਦਾ ਪਰਚਾ ਦਰਜ ਕਰਦੇ ਨੇ, ਉਹ ਤਾਂ ਪਰਚਾ ਦਰਜ ਕਰਨ ਤੋਂ ਬਾਅਦ ਹੀ ਪਤਾ ਲੱਗੂਗਾ। ਪਰ ਇਹ ਸਪਸ਼ਟ ਰੂਪ ਦੇ ਵਿੱਚ ਜਿੱਥੇ ਦੁਖਦਾਈ ਘਟਨਾ, ਜਿੱਥੇ ਅਸੀਂ ਪ੍ਰਮਾਤਮਾ ਅੱਗੇ ਮੈਂ ਨਿੱਜੀ ਤੌਰ ਤੇ ਅਰਦਾਸ ਕਰਦਾ ਕਿ ਸਾਡੇ ਵੱਡੇ ਭਰਾ ਸੁਰਿੰਦਰਪਾਲ ਆਕੜੀ ਜੀ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ, ਉੱਥੇ ਪਰਿਵਾਰ ਨੂੰ ਸਕੇ ਸੰਬੰਧੀਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਤੇ ਇਹ ਸਪਸ਼ਟ ਰੂਪ ਦੇ ਵਿੱਚ ਸਾਰਾ ਇਲਾਕਾ ਖੜਾ ਜਿਹੜਾ ਇਹ ਮੰਗ ਰੱਖਦਾ ਕਿ ਉਹਨੂੰ ਇਨਸਾਫ ਮਿਲੇ, ਪਰਿਵਾਰ ਨੂੰ ਇਨਸਾਫ ਮਿਲੇ, ਦੋਸ਼ੀਆਂ ਤੇ ਬਣਦੀ ਸਖਤ ਕਾਰਵਾਈ ਹੋਵੇ। ਨਹੀਂ ਇਹ ਵੱਡੇ ਸੰਘਰਸ਼ ਦੇ ਵਿੱਚ ਸਾਰਾ ਇਲਾਕਾ ਖੜਾ ਇੱਕ ਰੂਪ ਦੇ ਵਿੱਚ ਹੋ ਕੇ ਬਿਨਾਂ ਕਿਸੇ ਪਾਰਟੀਬਾਜ਼ੀ ਤੋਂ ਕਿਸਾਨ ਜਥੇਬੰਦੀਆਂ ਦੀ ਅਗਵਾਈ ਦੇ ਵਿੱਚ ਮੈਂ ਸਮਝਦਾ ਕਿ ਵੱਡੇ ਸੰਘਰਸ਼ ਵੱਲ ਜਾਊਗਾ। ਇਹ ਤੋਂ ਪਹਿਲਾਂ ਕਿ ਵੱਡਾ ਸੰਘਰਸ਼ ਪੰਜਾਬ ਲੈਵਲ ਤੇ ਚੱਲੇ, ਪ੍ਰਸ਼ਾਸਨ ਸਰਕਾਰ ਆਪਣੀ ਜ਼ਿੰਮੇਵਾਰੀ ਸਮਝੇ।